ਹਾਂਜੀ, ਇਹ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਣਾ ਵੀ ਇੱਕ ਐਡਵੋਕੇਟ ਸਾਡੇ ਬਰੂਨੋ ਧਵਨ, ਇਹਨਾਂ ਵੱਲੋਂ ਇੱਕ ਪਰਚਾ ਦਰਜ ਕਰਾਇਆ ਗਿਆ ਸੀ, ਜਿਸ ਦੇ ਵਿੱਚ ਇਹਨਾਂ ਨੇ ਕਿਹਾ ਸੀ ਵੀ ਇਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਇਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਗਈ ਹੈ।
ਸਰ, ਸਾਹਮਣੇ ਵੇਖਿਆ ਜੀ।
ਤੇ ਇਹ ਹੁਣ ਜਿਹੜੀ ਸਾਡੀ ਅ, ਉਸ ਤੋਂ ਬਾਅਦ ਜਿਹੜਾ ਇੱਕ ਜਣਾ ਪਹਿਲਾਂ ਇਸ ਜਿਹਨੇ ਫਾਇਰ ਕਰਕੇ ਗਿਆ ਸੀਗਾ, ਤੇ ਉਹਦੇ ਵਿੱਚ ਅ, ਇੱਕ ਅਣਪਛਾਤਿਆਂ ਦੇ ਵਿੱਚੋਂ ਇੱਕ ਪ੍ਰਭਦੀਪ ਸਿੰਘ ਦਾਸੂਵਾਲ ਦੇ ਜਿਹੜੇ ਅ, ਇਹਨਾਂ ਦਾ ਭੇਜਿਆ ਹੋਇਆ ਜਿਹੜਾ ਇੱਕ ਗੁਰਗਾ ਸੀ, ਹਰਿੰਦਰ ਸਿੰਘ ਪੁੱਤਰ ਤਰਸੇਮ ਸਿੰਘ, ਉਹਨੂੰ ਇੱਕ ਨਜਾਇਜ਼ ਪਿਸਤੌਲ ਸਮੇਤ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ। ਪਰ ਉਹ ਬਾਕੀ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਜੋ ਬੋਥ ਇਹਨਾਂ ਨੇ ਪੂਰਾ ਸਾਡੀ ਫੋਰਸ ਨੇ, ਸਾਡੇ ਐਸਐਚਓ, ਸਾਡੇ ਐਸਪੀਡੀ ਸਾਹਿਬ, ਡੀਐਸਪੀ ਸਾਹਿਬ ਜਿਹੜੇ, ਇਹਨਾਂ ਨੇ ਜਿਹੜੀ ਆਪਦੀ ਪੂਰੀ ਆਪਣੀ ਤਨਦੇਹੀ ਦੇ ਨਾਲ ਇਸ ਦੇ ਵਿੱਚ ਮੁਕੱਦਮੇ ਦੇ ਵਿੱਚ ਇਨਵੈਸਟੀਗੇਸ਼ਨ ਚੰਗੇ ਤਰੀਕੇ ਨਾਲ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਵੀ ਜਿਹੜੇ ਇਸ ਮੁਕੱਦਮੇ ਦੇ ਮਦਈ ਹੀ ਹੈ ਬਰੂਨੋ ਧਵਨ ਐਡਵੋਕੇਟ, ਇਹਨਾਂ ਨੇ ਹੀ ਪ੍ਰਭ ਦੇਸੂਵਾਲ ਦੇ ਨਾਲ ਰਲ ਕੇ ਮਿਲ ਕੇ ਆਪਣੇ ਹੀ ਘਰ ਤੇ ਫਾਇਰਿੰਗ ਕਰਵਾਈ ਸੀ ਤੇ ਫਿਰੌਤੀ ਦੀ ਮੰਗ ਕੀਤੀ ਸੀ ਜਿਹੜੀ ਉਸ ਤੋਂ। ਤੇ ਇਹਨਾਂ ਦੀ ਆਪਸ ਵਿੱਚ ਐਡਜਸਟਮੈਂਟ ਸੀ ਵੀ ਫਿਰੌਤੀ ਦੇ ਪੈਸਿਆਂ ਦੇ ਵਿੱਚੋਂ ਅੱਧੇ ਪੈਸੇ ਉਹਨੇ ਰੱਖ ਲੈਣੇ ਸੀਗੇ, ਘਰਦਿਆਂ ਤੋਂ ਪੈਸੇ ਲੈ ਕੇ, ਆਪਣੇ ਹੀ ਪੈਸੇ ਜਿਹੜੇ ਘਰਦਿਆਂ ਤੋਂ ਲੈ ਕੇ ਅੱਧੇ ਇਸਨੇ ਰੱਖਣੇ ਸੀ, ਅੱਧੇ ਉਸ ਨੂੰ ਦੇਣੇ ਸੀਗੇ। ਇਹਨਾਂ ਦੇ ਕਿਸੇ ਅਜਿਹੀਆਂ ਗੱਲਾਂ ਕਰਕੇ ਇਹਨਾਂ ਦਾ ਫਰਕ ਵੀ ਪੈ ਗਿਆ, ਉਸ ਤੋਂ ਗੱਲ ਆਊਟ ਹੋ ਗਈ। ਤੇ ਪਲੱਸ ਸਾਡੀ ਜਿਹੜੀ ਅਹ, ਜਿਹੜਾ ਇਹਨਾਂ ਨੇ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਗੱਲਾਂ ਸਾਹਮਣੇ ਆਈਆਂ, ਤੇ ਇੱਥੇ ਇਹ ਵੀ ਦੱਸਣ ਵਾਲੀ ਗੱਲ ਹੈ ਜੀ, ਇਹਨਾਂ ਨੂੰ ਅਸੀਂ ਐਡਵੋਕੇਟ ਜਿਹੜੇ ਬਰੂਨੋ ਅ, ਧਵਨ ਹੈ, ਅਰੈਸਟ ਕਰ ਲਿਆ ਤੇ ਇਹ ਚਾਰਜ ਕੀਤਾ ਸੀ ਇਹਨਾਂ ਨੂੰ ਆਪਣੀ ਹੀ ਇਹਦੇ ਕਨਸਪੀਰੇਸੀ ਦੇ ਵਿੱਚ ਜਿਹੜੇ ਇਸ ਦੇ ਵਿੱਚ ਅਤੇ ਉਸ ਦੇ ਨਾਲ ਜਿਹੜੀ ਕਨਸਪੀਰੇਸੀ ਹੋਰ ਵੀ ਕਰ ਰਹੇ ਸੀ, ਕੁਝ ਬੰਦਿਆਂ ਹੋਰ ਦੇ ਇਹ ਨਾਂ ਦੱਸ ਰਹੇ ਸੀਗੇ ਵੀ ਇਹਨਾਂ ਬੰਦਿਆਂ ਤੋਂ ਫਿਰੌਤੀ ਲਈ ਜਾ ਸਕਦੀ ਹੈ, ਇਹ ਬੰਦੇ ਨਰਮ ਸੁਭਾਅ ਦੇ ਆ ਜਾਂ ਇਹ ਬੰਦਿਆਂ ਤੋਂ ਇਹਨਾਂ ਨੇ ਛੇਤੀ ਪੁਲਿਸ ਨੂੰ ਇਨਫੋਰਮ ਨਹੀਂ ਕਰਨਾ ਤੇ ਤੁਹਾਨੂੰ ਪੈਸੇ ਦੇ ਦੇਣਗੇ, ਤੇ ਉਹਦੇ ਵਿੱਚੋਂ ਆਪਣਾ ਹਿੱਸਾ ਰੱਖਣ ਬਾਰੇ ਵੀ ਇਹ ਇਹ ਉਹਨਾਂ ਨੂੰ ਪ੍ਰਭ ਦੇਸੂਵਾਲ ਨੂੰ ਜਿਹੜਾ ਗੈਂਗਸਟਰ ਆ ਉਸ ਨੂੰ ਇਹ ਕਹਿ ਰਹੇ ਸੀ। ਤੇ ਇੱਥੇ ਹੀ ਇੱਥੇ ਹੀ ਬਸ ਨਹੀਂ ਵੀ ਇਹਨਾਂ ਦਾ ਤੁਸੀਂ ਅਹ, ਇਹਨਾਂ ਦਾ ਦੇਖੋ, ਸੋਚ ਦੇਖੋ ਬਰੂਨੋ ਧਵਨ ਦੀ ਵੀ ਇਸ ਨੇ ਉਸ ਨੂੰ ਪ੍ਰਭ ਦੇਸੂਵਾਲ ਨੂੰ, ਸਾਡੇ ਕੋਲ ਉਹਦੀਆਂ ਉਹ ਵੀ ਹੈਗੀਆਂ, ਰਿਕਾਰਡਿੰਗ ਵੀ ਹੈਗੀ ਹੈ, ਮੇਬੀ ਤੁਸੀਂ ਵੀ ਸੁਣੀ ਹੋਵੇ। ਉਸ ਨੂੰ ਇਹ ਸਲਾਹ ਦੇ ਰਹੇ ਆ ਵੀ ਫਲਾਨੇ ਬੈਂਕ ਦੇ ਵਿੱਚ ਸਿਕਿਉਰਿਟੀ ਘੱਟ ਹੁੰਦੀ ਹੈ, ਵੀ ਤੁਸੀਂ ਉਸ ਬੈਂਕ ਨੂੰ ਲੁੱਟ ਸਕਦੇ ਹੋ। ਗੰਭੀਰ ਇਹ ਜਿਹੜੇ ਇਲਜ਼ਾਮ ਵੀ ਹੈ ਤੇ ਜਿਹੜੇ ਗੰਭੀਰ ਇਹਨਾਂ ਨੇ ਜਿਹੜਾ ਆਪਣਾ ਇਲੀਗੈਲਿਟੀ ਕੀਤੀ ਹੈ, ਤੇ ਜਿਸ ਸੰਬੰਧੀ ਇਹਨਾਂ ਤੇ ਕੇਸ ਰਜਿਸਟਰ ਕਰਕੇ ਇਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਮੈਂ ਅੱਗੇ ਸਾਰਿਆਂ ਨੂੰ, ਬਾਕੀਆਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਅਜਿਹੇ ਜਿਹੜੇ ਅਨਸਰ ਹੈ, ਜਿਹੜੇ ਆਪ ਆਪੇ ਹੀ ਆਪਣੇ ਉਸੇ ਸੁਸਾਇਟੀ ਦੇ ਵਿੱਚ ਰਹਿ ਕੇ ਬਾਕੀ ਜਣਿਆਂ ਦੇ ਨਾਂ ਗਲਤ ਲੈ ਕੇ ਤੇ ਆਪਣੇ ਤੇ ਵੀ ਗਨਮੈਨ ਲੈਣ ਨੂੰ ਜਾਂ ਹੋਰ ਤਰੀਕੇ ਦੇ ਵਾਸਤੇ ਇਹ ਗੈਂਗਸਟਰਸ ਨੂੰ ਯੂਜ਼ ਕਰ ਰਹੇ ਆ ਤੇ ਆਪ ਵੀ ਇਲੀਗਲ ਐਕਟੀਵਿਟੀਜ਼ ਵਿੱਚ ਪੈ ਰਹੇ ਆ, ਵੀ ਇਹਨਾਂ ਦਾ ਸਾਨੂੰ ਹੋਰ ਵੀ ਇਨਫੋਰਮੇਸ਼ਨ ਦਿਓ, ਇਹਨਾਂ ਤੋਂ ਬਚੋ। ਤੇ ਜਿਹੜੇ ਅਜਿਹੇ ਕਾਰਵਾਈਆਂ ਕਰਨ ਵਾਲੇ, ਉਹਨਾਂ ਨੂੰ ਚੇਤਾਵਨੀ ਹੈ ਵੀ ਕੋਈ ਵੀ ਲਾਅ ਤੋਂ ਬਚ ਕੇ ਨਹੀਂ ਜਾ ਸਕਦਾ, ਕਾਨੂੰਨ ਤੋਂ ਵੱਡਾ ਨਹੀਂ ਹੈ। ਉਹ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ। ਜਿਵੇਂ ਕਿ ਆਹ ਮੌਜੂਦਾ ਬਰੂਨੋ ਧਵਨ ਜਿਹੜੇ ਐਡਵੋਕੇਟ ਹੈ, ਇਹ 'ਤੇ ਕਾਨੂੰਨ ਅਨੁਸਾਰ ਪੂਰੀ ਸਖਤ ਕਾਰਵਾਈ ਹੋਊਗੀ, ਜਿਸ ਤੇ ਇਹ ਹੁਣ ਲੰਬਾ ਸਮਾਂ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇਲ੍ਹ 'ਚ ਹੀ ਰਹਿਣ।
ਸਰ, ਕਿੰਨੇ ਟਾਈਮ ਤੋਂ ਇਹ?
ਕਾਫੀ ਅਹ, ਪਿਛਲੇ ਸਾਲ ਡੇਢ ਸਾਲ, ਆ ਤਿੰਨ ਤਿੰਨ ਚਾਰ ਮਹੀਨੇ ਤੋਂ ਜਿਹੜਾ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿਹੜਾ?
ਹਜੇ ਅਸੀਂ ਉਹ ਨਾਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦੇ ਫॉर ਵੇਰੀਅਸ ਰੀਜ਼ਨ, ਤੇ ਪਰ ਅਸੀਂ ਉਹਨਾਂ ਦੇ ਨਾਲ ਇਨ ਟੱਚ ਹੈ। ਜਿਹੜੀ ਇਨਵੈਸਟੀਗੇਸ਼ਨ ਜਿੱਥੇ ਜਿੱਥੇ ਵੀ ਸਾਹਮਣੇ ਆਇਆ, ਅਸੀਂ ਉਹਨਾਂ ਦੇ ਨਾਲ ਟੱਚ ਹੋ ਕੇ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰਾਂਗੇ।
ਸਰ, ਪ੍ਰਭ ਦਾਸੂਵਾਲ ਦਾ ਇਹਨੂੰ ਇਨਫੋਰਮਰ ਆਪਾਂ ਕਹਿ ਸਕਦੇ ਹਾਂ, ਇਨਫੋਰਮਰ ਹੈਗਾ ਸੀਗਾ।
ਸਰ, ਇਹਨਾਂ ਦੇ ਵੱਲੋਂ ਕਿੰਨ- ਅਹ ਕਿਸੇ ਕੋਲੋਂ ਫਿਰੌਤੀ ਲਈ ਵੀ ਗਈ ਹੈ?
ਹਾਂਜੀ,
ਇਨਫੋਰਮਰ, ਪ੍ਰਭ ਦਾਸੂਵਾਲ ਦਾ ਇਨਫੋਰਮਰ ਬਣ ਕੇ ਕੰਮ ਕਰਦਾ ਪਿਆ ਸੀ।
ਤੁਸੀਂ ਉਹਦਾ ਉਹਦਾ ਤਾਂ ਜੀ ਇਹ ਮਿਲ ਕੇ ਕੰਮ ਕਰ ਰਹੇ ਸੀ, ਤੁਸੀਂ ਇਨਫਾਰਮਰ ਕੇ ਐਸੋਸੀਏਟ ਹੈ।
ਮਤਲਬ ਐਸੋਸੀਏਟ ਸੀ, ਐਸੋਸੀਏਟ ਸੀ। ਠੀਕ ਹੈ।
ਗੁਰਗਾ ਹੋ ਗਿਆ ਨਾ, ਗੁਰਗਾ ਉਹਨਾਂ ਦਾ।
ਹਾਂ, ਉਹ ਗੁਰਗਾ ਹੀ ਹੋ ਗਿਆ, ਕਿਉਂਕਿ ਉਸ ਤੋਂ ਇਹ ਹਰ ਦੇ ਵਿੱਚ ਤੁਸੀਂ ਉਹਦੇ ਵੀ ਦੇਖਦੇ ਆ, ਆਪਦਾ ਹਿੱਸਾ ਮੰਗਦਾ ਸੀਗਾ
ਹਾਂਜੀ।
ਹੂੰ।
ਵੀ ਆ ਜਿੱਥੋਂ ਜੇ ਤੁਸੀਂ ਉਸ ਤੋਂ ਜਿਹੜੀ ਫਿਰੌਤੀ ਲਓਗੇ, ਉਹਦੇ ਵਿੱਚ ਮੈਨੂੰ ਵੀ ਹਿੱਸਾ ਦਿਓ।
ਹਾਂ, ਇੰਨੇ ਲਓ।
ਸਰ, ਕਿਸ
ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਅਜੇ ਪੁੱਛਗਿੱਛ ਤੋਂ ਜਿੰਨੇ ਸਾਹਮਣੇ ਆਊਗੀ, ਉਹ ਆਪਾਂ ਫਿਰ ਤੁਹਾਨੂੰ ਦੱਸ ਦਾਂਗੇ।
ਸਰ, ਐਡਿਕਟਡ ਵੀ ਹੈਗਾ ਜੀ ਇਹ, ਪਤਾ ਚੱਲਿਆ?
ਇਹ ਚੈੱਕ ਕਰਾ ਲੈਂਦੇ ਹਾਂ ਜੀ ਆਪਾਂ, ਉਹ ਹੁਣ ਡੋਪ ਟੈਸਟ ਵੀ ਕਰਾ ਲਾਂਗੇ ਤੇ ਦੂਜੇ ਟੈਸਟ ਵੀ ਹੋਣਗੇ, ਮੈਡੀਕਲ ਟੈਸਟ ਹੋਣਗੇ।
ਔਰ ਆਲਰੇਡੀ ਪ੍ਰੈਕਟਿਸ ਕਰ ਰਹੇ ਆ ਜਾਂ ਐਡਵੋਕੇਟ ਕਿਸ ਨਾਮ ਤੇ?
ਪ੍ਰੈਕਟਿਸ ਪੱਟੀ ਹੈ ਜਾਂ ਤਰਨ ਤਾਰਨ?
ਇਹ ਪ੍ਰੈਕਟਿਸ ਜੀ ਕੋਈ ਘੱਟ ਵੱਧ ਹੀ ਕਰਦੇ ਸੀ, ਪ੍ਰੈਕਟਿਸ ਜ਼ਿਆਦਾ ਨਹੀਂ, ਬਟ
ਮਤਲਬ ਕੋਈ ਚੈਂਬਰ ਚੁੰਬਰ ਨਹੀਂ ਬਣਾਇਆ ਉਹਨਾਂ ਨੇ?
ਹਾਂ, ਨਹੀਂ ਹੋਣੀ।